ਹਾਂ ਵੀ ਸੱਜਣੋ, ਆਹ ਜਿਹੜੀ ਗਊਸ਼ਾਲਾ ਨਾ ਅੰਗਹੀਣ, ਅੰਗਹੀਣ ਗਊਸ਼ਾਲਾ ਦੇ ਕੋਲੋਂ ਨਾਲ ਗਲੀ ਮੁੜਦੀ ਆ ਸਾਹਮਣਿਓਂ, ਗੇਟ ਦੇ ਸਾਹਮਣਿਓਂ ਗਲੀ ਜਿਹੜੀ ਮੁੜਦੀ ਆ, ਉਹ ਗਲੀ ਦੇ ਉੱਤੇ ਇਹ ਮਕਾਨ ਲੱਗਦਾ, 8.5 ਮਰਲੇ ਜਗ੍ਹਾ। ਤੇ ਉਹ ਜਿਹੜਾ ਉਹ ਬੰਦਾ ਜਾ ਰਿਹਾ, ਉਹ ਗੇਟ ਦੇ ਬਸ ਨੇੜੇ ਜਾਣ ਵਾਲਾ, ਉਹ ਜਿੱਥੇ ਸਕੂਟਰੀ ਖੜ੍ਹੀ ਆ, ਤੇ ਉਹ ਗੇਟ ਦੇ ਯਾਨੀ ਕਿ ਇਹ ਜਿਹੜਾ ਮਕਾਨ ਆ ਉਹ ਵਿਕਾਊ ਆ, ਉਹ ਗੇਟ ਵਾਲਾ। ਤੇ ਆਹ ਵੱਡੀ ਗਲੀ ਲੱਗਦੀ ਆ, ਤੇ ਵੱਡੀ ਗਲੀ, ਵਧੀਆ ਗੇਟ ਲੱਗਿਆ ਵਾ, ਪੂਰਾ ਚੋਟੀ ਦਾ, ਪੂਰਾ ਚੋਟੀ ਦਾ ਗੇਟ ਲੱਗਿਆ ਵਾ। ਘੱਟੋ ਘੱਟ 30,000 ਰੁਪਏ ਦਾ ਗੇਟ ਲੱਗਿਆ ਵਾ, 40 ਦਾ। ਤੇ 8.5 ਮਰਲੇ ਥਾਂ ਤੇ ਦੋ ਕਮਰੇ ਆ ਮਗਰ, ਮੂਹਰੇ ਬਰਾਂਡਾ ਕਵਰ ਹੋਇਆ ਵਾ, ਬਰਾਂਡਾ ਕਵਰ ਆ, ਰਸੋਈ ਆ, ਬਾਹਰ ਜਿਹੜਾ ਚੁੱਲ੍ਹਾ ਚੌਂਕਾ ਆਪਣਾ ਪੂਰਾ ਵਧੀਆ ਸ਼ਾਨਦਾਰ ਬਣਿਆ ਹੋਇਆ। ਤੇ ਅੱਗੇ ਤੁਹਾਨੂੰ ਦਿਖਾਉਣੇ ਆ, ਆਹ ਗੇਟ ਆ ਜਿਹੜਾ, ਜਿਹੜਾ ਹੁਣ ਗੇਟ ਖੁੱਲ੍ਹਿਆ, ਇਹ ਮਕਾਨ ਹੈਗਾ। ਤੇ ਅੱਗੇ ਤੁਹਾਡੀ ਸਾਰੇ ਮਕਾਨ ਦੀ ਤੁਹਾਨੂੰ ਤਸਵੀਰ ਦਿਖਾਉਣੇ ਆ।
ਆਹ ਨਾ ਇੱਕ ਮਕਾਨ ਆ, ਮਗਰ ਦੋ ਕਮਰੇ ਆ, ਲੈਂਟਰ ਪਿਆ ਹੋਇਆ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ, ਸਾਰੇ ਲੈਂਟਰ ਪਿਆ ਹੋਇਆ, ਮੂਹਰੇ ਬਰਾਂਡਾ ਤੇ ਕਮਰੇ, ਦੋ ਕਮਰੇ ਹੈਗੇ ਤੇ ਮੂਹਰੇ ਬਰਾਂਡਾ, ਬਰਾਂਡੇ ਦੇ ਵਿੱਚ ਯਾਨੀ ਕਿ ਰਸੋਈ ਆ ਗਈ, ਬਰਾਂਡੇ ਦੇ ਵਿੱਚ ਰਸੋਈ ਆ ਗਈ। ਵਧੀਆ ਰਿਹਾਇਸ਼ ਵਾਲਾ ਮਕਾਨ ਆ। ਤੇ ਆਹ ਤੁਹਾਨੂੰ ਰਸੋਈ 'ਚ ਵੀ ਨਿਗਾਹ ਮਰਾ ਦਿੰਨੇ ਆ। ਆਹ ਰਸੋਈ ਬਣੀ ਹੋਈ ਆ ਤੇ ਰਸੋਈ ਦੇ ਉੱਤੇ ਵੀ ਲੈਂਟਰ ਹੋਇਆ। ਤੇ ਇੱਧਰ ਜਿਹੜੀਆਂ ਅਲਮੂਨੀਅਮ ਦੀਆਂ ਜਾਲੀਆਂ ਉਹ ਲੱਗੀਆਂ ਹੋਈਆਂ। ਤੇ ਆਹ ਆ ਗਿਆ ਚੁੱਲ੍ਹਾ ਚੌਂਕਾ। ਤੇ ਆਹ ਪੌੜੀ ਚੜ੍ਹਦੀ ਆ ਇੱਥੋਂ ਦੀ, ਉੱਪਰ ਕੋਠੇ ਨੂੰ ਪੌੜੀ ਚੜ੍ਹ ਗਈ ਆਹ ਸਾਈਡ ਤੇ, ਤੇ ਉੱਪਰ ਵੀ ਫਰਸ਼ ਲੱਗੀ ਹੋਈ ਆ। ਤੇ ਆਹ ਜਿਹੜਾ ਬਰਾਂਡਾ, ਬਰਾਂਡੇ ਨੂੰ ਅਲਮੀਨੀਅਮ ਦੀਆਂ ਲੱਗੀਆਂ ਹੋਈਆਂ ਜੋੜੀਆਂ, ਯਾਨੀ ਕਿ ਸਾਰਾ ਕਵਰ ਹੋਇਆ ਵਾ। ਤੇ ਆਹ ਜਿਹੜੀ ਬਾਹਰਲੀ, ਯਾਨੀ ਕਿ ਆਪਾਂ ਚੁੱਲ੍ਹਾ ਜਿਹਨੂੰ ਕਹਿੰਦੇ ਚੁੱਲ੍ਹਾ ਚੌਂਕਾ, ਉਹਦੇ ਉੱਤੇ ਵੀ ਸ਼ੈੱਡ ਪਿਆ ਹੋਇਆ ਗਾ। ਤੇ ਆਹ ਮੋਟਰ ਆ ਜਿਹੜੀ, ਮੋਟਰ ਜੱਗੇ, ਮੋਟਰ ਕਿੰਨੇ ਫੁੱਟ ਵਾਲੀ ਹੈਗੀ ਇਹ?
ਇਹ 300 ਤੋਂ 325।
325 ਫੁੱਟ ਵਾਲਾ ਬੋਰ ਆ, ਨਵੀਂ ਮੋਟਰ ਪਾਈ ਵੀ ਆ। ਤੇ ਆਹ ਇੱਕ ਜਿਵੇਂ ਆਪਾਂ ਕਹਿ ਦਈਏ ਬੈਠਕ ਤੌਰ ਤੇ ਆ ਗਿਆ ਜਿਹੜਾ ਰਾਹ ਤੇ ਕਮਰਾ, ਰਾਹ ਤੇ ਕਮਰਾ ਆ ਗਿਆ ਬੈਠਕ ਤੌਰ ਤੇ। ਤੇ ਇੱਧਰ ਆ ਗਿਆ ਬਾਥਰੂਮ, ਇੱਧਰ ਲੈਟਰੀਨ ਬਾਥਰੂਮ ਆ ਗਿਆ। ਤੇ ਆਹ ਯਾਨੀ ਕਿ ਵਧੀਆ ਬਾਥਰੂਮ ਬਣੇ ਹੋਏ ਹੈਗੇ, ਡੈੱਕ ਡੁੱਗ ਲੱਗੇ ਹੋਏ ਆ, ਫਲੱਸ਼ ਤੇ ਟੈਂਕੀ ਧਰੀ ਹੋਈ ਆ ਪਾਣੀ ਵਾਲੀ। ਕਿਵੇਂ ਲੱਗੇ? ਤੇ ਆਹ ਤੁਹਾਨੂੰ ਦਿਖਾ ਰਹੇ ਆ ਸਾਰਾ ਤੁਹਾਨੂੰ ਘਰ ਦਾ ਜਿਹੜਾ ਦ੍ਰਿਸ਼ ਆ। ਜੱਗਿਆ, ਬਾਰ ਖੋਲ੍ਹੀਂ ਵੱਡਾ। ਚਾਬੀ ਹੈ ਨਹੀਂ ਵੱਡੇ ਦੀ, ਚੱਲ ਰਹਿਣ ਦੇ। ਤੇ ਆਹ ਦੋਸਤੋ ਗੇਟ ਆ, ਮੇਨ ਗਲੀ ਆ ਆਹ। ਇਹ ਜਿਹੜਾ ਨਾ ਇਹ ਘਰ ਹੈਗਾ, ਇਹ ਅੰਗਹੀਣ ਗਊਸ਼ਾਲਾ ਦੇ ਕੋਲੋਂ ਗਲੀ ਜਾਂਦੀ ਹੈਗੀ। ਅੰਗਹੀਣ ਗਊਸ਼ਾਲਾ ਦੇ ਕੋਲੇ ਡੇਰਾ ਬਾਬਾ ਰਘਵੀਰ ਦਾਸ, ਉੱਥੇ ਅੰਗਹੀਣ ਗਊਸ਼ਾਲਾ ਬਣੀ ਹੋਈ ਆ ਤੇ ਉੱਥੋਂ ਗਲੀ ਜਾਂਦੀ ਹੈ ਤੇ ਗਲੀ ਤੋਂ ਤੀਜਾ ਘਰ ਇਹ ਯਾਨੀ ਕਿ ਤੇ ਵਿਕਾਊ ਹੈਗਾ। ਤੇ ਆਪਾਂ ਇਹਦੇ ਉੱਤੇ ਨੰਬਰ ਚਲਾਵਾਂਗੇ ਤੇ ਆਹ ਪਾਣੀ ਵਾਲੀ ਟੈਂਕੀ ਉਹ ਧਰੀ ਹੋਈ ਆ ਤੇ ਆਪਾਂ ਨੰਬਰ ਚਲਾਵਾਂਗੇ ਤੇ ਆਪਾਂ ਬਾਈ ਨਾਲ ਤੁਹਾਡੀ ਗੱਲ ਵੀ ਕਰਵਾ ਦਿੰਨੇ ਆ ਤੇ ਰੇਟ ਦਾ ਕੀ ਰੇਟ ਮੰਗਦੇ ਹੈਗੇ, ਕੀ ਗੱਲਬਾਤ ਆ, ਉਹ ਆਪਦਾ ਕੰਟੈਕਟ ਨੰਬਰ ਤੋਂ ਤੁਸੀਂ ਕਰ ਲਿਓ। ਨਵੀਂ ਮੋਟਰ ਪਈ ਹੋਈ ਆ, ਨਵਾਂ ਬੋਰ ਕਰਿਆ ਹੋਇਆ, ਲੈਟਰੀਨ ਬਾਥਰੂਮ ਤੇ ਵਧੀਆ ਫਲੱਸ਼ ਚੱਲ ਰਿਹਾ, ਪੌੜੀਆਂ ਤਾਂ ਉੱਪਰ ਫਰਸ਼ ਲੱਗਿਆ ਹੋਇਆ ਤੇ ਸਾਰਾ ਬਰਾਂਡਾ ਕਵਰ ਹੈਗਾ। ਤੇ ਹਾਂ ਜੱਗੇ ਬਾਈ, ਇਹ ਜਗ੍ਹਾ ਕਿੰਨੀ ਆ ਇਹ ਸਹੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਇਹ ਬਾਈ ਜਗ੍ਹਾ ਹੈਗੀ 8, 8, 8.5 ਮਰਲੇ ਆ ਬਾਈ।
ਮਾੜਾ ਜਿਹਾ ਉੱਚੀ ਬੋਲੀਂ। 8.5 ਮਰਲੇ।
ਹਾਂ।
ਤੇ ਯਾਨੀ ਕਿ ਦੋ ਕਮਰੇ ਆ?
ਦੋ ਕਮਰੇ ਆ, ਰਸੋਈ ਆ।
ਹਾਂਜੀ।
ਬਾਹਰ ਮੰਨ ਲਓ ਤੁਸੀਂ ਦੇਖ ਹੀ ਲਿਆ।
ਹਾਂਜੀ, ਹਾਂਜੀ।
ਤੇ ਸਾਰੇ ਥੱਲੇ ਵੀ ਫਰਸ਼ ਪੱਥਰ ਲੱਗਿਆ ਹੋਇਆ ਉੱਪਰ।
ਸਾਰੇ ਵਿਹੜੇ 'ਚ ਫਰਸ਼ ਹੈਗੀ।
ਹਾਂ, ਸਾਰੇ ਵਿਹੜੇ 'ਚ ਫਰਸ਼ ਆ, ਉੱਪਰ ਕੋਠੇ ਤੇ ਵੀ ਫਰਸ਼ ਆ।
ਕੋਠੇ ਤੇ ਵੀ ਫਰਸ਼ ਲੱਗੀ ਹੋਈ ਆ।
ਇਹਦਾ ਰੇਟ ਆ ਬਾਈ, ਜੇ ਆਪਾਂ ਮੰਗਣ ਨੂੰ ਕੁਛ ਮੰਗੀਏ ਅੱਗੇ, ਹਾਂ, ਪਰ ਦੇਣਾ ਆਪਾਂ ਸਹੀ 8.5 ਲੱਖ ਰੁਪਏ ਦਾ।
ਦੇਣਾ 8.5 ਲੱਖ ਦਾ, ਮੁੱਲ ਬੇਸ਼ੱਕ ਆਪਾਂ 11 ਕਰ ਲਈਏ, 10 ਕਰ ਲਈਏ।
ਹਾਂ।
ਠੀਕ ਹੈ ਜੀ। ਦੋਸਤੋ, ਗੱਲ ਇਹ ਆ ਵੀ ਇਹ ਰੇਟ ਜਿਹੜਾ ਤੁਹਾਨੂੰ ਦੱਸਤਾ ਤੇ ਆਪਾਂ ਨੰਬਰ ਵੀ ਚਲਾਵਾਂਗੇ ਉੱਤੇ। ਤੇ ਇੱਕ 8.5 ਮਰਲੇ ਇਹ ਜਗ੍ਹਾ ਗੀ ਤੇ ਬਹੁਤ ਵਧੀਆ ਮਕਾਨ, ਯਾਨੀ ਕਿ ਇਕੱਲੇ ਬੰਦੇ ਦੇ ਰਹਿਣ ਵਾਲਾ ਬਹੁਤ ਵਧੀਆ ਮਕਾਨ ਬਣਿਆ ਹੋਇਆ ਹੈਗਾ। ਤੇ ਅੱਗੇ ਤੁਹਾਨੂੰ ਆਪਾਂ ਇਹਦੇ ਉੱਤੇ ਨੰਬਰ ਚਲਾਵਾਂਗੇ ਜਿਹੜੇ ਦੋਨੇ, ਉਹ ਨੰਬਰਾਂ ਤੇ ਆਪਦਾ ਕੰਟੈਕਟ ਕਰ ਲਿਓ। ਤੇ ਬਹੁਤ ਵਧੀਆ ਰਿਹਾਇਸ਼ ਵਾਲਾ ਮਕਾਨ ਆ। ਆਹ ਤੁਹਾਨੂੰ ਫੇਰ ਦੁਬਾਰੇ ਦਿਖਾ ਦਿੰਨੇ ਆ। ਆ ਵੀ ਇਸ ਤਰ੍ਹਾਂ ਆਹ ਥੋੜ੍ਹਾ ਜਿਹਾ ਤਿਆਰ ਕਰਨ ਵਾਲੀ ਆ ਬੈਠਕ ਤੇ ਹੋਰ ਸਾਰਾ ਤਿਆਰੀ 'ਚ ਆ ਮਕਾਨ। ਤੇ ਆਹ ਗੇਟ ਬਹੁਤ ਵਧੀਆ ਗੇਟ ਲੱਗਿਆ ਵਾ। ਅੱਜ ਕੱਲ੍ਹ ਗੇਟ ਵੀ 20,000 ਤੋਂ, 20, 30,000 ਤੋਂ ਘੱਟ ਆ ਗੇਟ ਨਹੀਂ ਲੱਗਦਾ। ਤੇ ਬਹੁਤ ਵਧੀਆ ਵਾ, ਯਾਨੀ ਕਿ ਸਸਤੇ ਮੁੱਲ 'ਚ ਮਿਲ ਰਿਹਾ ਮਕਾਨ ਇਹ। ਤੇ ਬਾਕੀ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਹ ਤੁਹਾਨੂੰ ਫੇਰ ਦੁਬਾਰੇ ਨਿਗਾਹ ਮਰਾ ਦਿੰਨੇ ਆ। ਤੇ ਇਹ ਕਾਰਨ ਇਹ ਹੋਇਆ ਬਾਈ ਜੀ ਵੀ ਇਹ ਜਿਹੜਾ ਬਾਈ ਸੀਗਾ ਮਕਾਨ, ਜਿਹਦਾ ਮਕਾਨ ਹੈਗਾ, ਇਹ ਬਾਈ ਦਾ ਭਾਈ ਹੈਗਾ ਜਿਹੜੇ ਨੇ ਦੱਸਿਆ ਰੇਟ, ਤੇ ਉਹ ਬੰਦਾ ਨਿਊਜ਼ੀਲੈਂਡ ਰਿਹਾਇਸ਼ ਕਰ ਗਿਆ ਆਪਦੀ। ਉਹ ਪਰਿਵਾਰ ਆਪਦਾ ਨਿਊਜ਼ੀਲੈਂਡ ਜਾ ਵੜਿਆ ਉਹਦਾ। ਤੇ ਉਹ ਆਏਂ ਆ ਹੁਣ ਬੰਦੇ ਦੀਆਂ 100 ਗੱਲਾਂ ਬਾਤਾਂ ਹੁੰਦੀਆਂ ਆਪਦੇ, ਚਲੋ ਕਬੀਲਦਾਰੀ, ਉਹ ਆਪਦਾ ਗਾਂਹ ਵਾਲੀਆਂ ਗੱਲਾਂ ਗਾਂਹ ਨਾ। ਤੇ ਉਹ ਨਿਊਜ਼ੀਲੈਂਡ ਜਾਣ ਕਰਕੇ ਇਹ ਮਕਾਨ ਸੁੰਨਾ ਪਿਆ ਕਰਕੇ ਇਹਨਾਂ ਨੇ ਵਿਕਾਊ ਕਰਤਾ। ਤੇ ਹੋਰ ਕੋਈ ਵੀ 1% ਵੀ ਕੋਈ ਇੱਟ ਲਾਉਣੀ ਪੈ ਜੇ ਕਿਸੇ ਨੂੰ। ਤੇ ਹਾਂ, ਤੇ ਦੋਸਤੋ, ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਆ ਬਾਈ ਜੱਗੇ।
ਓਕੇ ਜੀ।
ਓਕੇ ਜੀ।